ਹੈਲੋ ਜੀ, ਸਤਿ ਸ੍ਰੀ ਅਕਾਲ ਜੀ। Desi jatt sidhu vlog ਤੇ ਤੁਹਾਡਾ ਸਵਾਗਤ ਹੈ ਜੀ। ਅਸੀਂ ਸਾਰੇ ਠੀਕ ਠਾਕ ਹਾਂ, ਸਾਨੂੰ ਉਮੀਦ ਹੈ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ ਜੀ। ਤੇ ਤੁਹਾਨੂੰ ਸਾਰਿਆਂ ਨੂੰ ਰਿਕਵੈਸਟ ਆ ਜੀ, ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ। ਜੇਕਰ ਵੀਡੀਓ ਚੰਗੀ ਲੱਗਦੀ ਹੈ ਤਾਂ ਉਹਨੂੰ ਲਾਈਕ, ਸ਼ੇਅਰ ਤੇ ਕਮੈਂਟ ਜਰੂਰ ਕਰਿਆ ਕਰੋ ਜੀ। ਤੇ ਅੱਜ ਜੀ ਸਵੇਰੇ, ਕੱਲ੍ਹ ਦਾ ਮੀਂਹ ਪਈ ਜਾਂਦਾ ਗਾ। ਕੱਲ੍ਹ ਸਵੇਰੇ ਸਵੇਰੇ ਜੀ ਬਹੁਤ ਜ਼ਿਆਦਾ ਤੇਜ਼ ਮੀਂਹ ਜਿਹੜਾ ਪੈਣਾ ਸ਼ੁਰੂ ਹੋ ਗਿਆ ਸੀ। ਤੇ ਕੱਲ੍ਹ ਸ਼ਾਮ ਨੂੰ ਜੀ ਅਸੀਂ ਆਪਣੇ ਪਿੰਡ ਤੋਂ ਆ ਗਏ ਸੀ। ਮੈਂ ਆਪਣੇ ਪੇਕੇ ਪਿੰਡ ਤੋਂ ਮੈਂ ਤੇ ਗੁਰਸ਼ਰਨ ਆ ਗਏ ਸੀ। ਤੇ ਮੇਰੇ ਤਾਇਆ ਜੀ ਦਾ ਬੇਟਾ ਸੀ ਜਿਹੜਾ ਜੀ, ਉਹ ਸਾਨੂੰ ਛੱਡ ਗਿਆ ਸੀ, ਕਿਉਂ ਮੇਰਾ ਭਰਾ ਜੀ ਸਰਹੰਦ ਗਿਆ ਹੋਇਆ ਸੀ ਫਤਿਹਗੜ੍ਹ ਸਾਹਿਬ, ਉਹ ਅੱਜ ਸ਼ਾਮ ਤੱਕ ਪਹੁੰਚ ਜਾਣਗੇ। ਤੇ ਫਿਰ ਉਹ ਗੱਡੀ ਦੇ ਵਿੱਚ ਛੱਡ ਗਿਆ ਸੀ, ਕਿਉਂ ਮੀਂਹ ਜ਼ਿਆਦਾ ਪੈਂਦਾ ਸੀ ਜੀ। ਫਿਰ ਗੁਰਸ਼ਰਨ ਦੇ ਡੈਡੀ ਵੀ ਨਹੀਂ ਲੈਣ ਆਇਆ ਗਿਆ ਉਹਨਾਂ ਤੋਂ, ਤੇ ਉਹ ਕਹਿੰਦਾ ਚੱਲ ਮੈਂ ਹੀ ਛੱਡ ਆਊਂਗਾ। ਤੇ ਪਹਿਲਾਂ ਦਿਨੇ ਜੀ ਅਸੀਂ ਉੱਧਰ ਚਲੇ ਗਏ ਸੀ ਤੇ ਅਸੀਂ ਧਨੌਲੇ ਵਗ ਗਏ ਸੀ। ਮੈਂ ਤੇ ਮੇਰੀ ਤਾਈ ਜੀ, ਮਾਸੀ ਜੀ ਨਾਲ ਉੱਧਰ ਚਲੇ ਗਏ ਸੀ, ਤਾਂ ਕਰਕੇ ਜੀ ਮੈਂ ਫਿਰ ਥੋੜ੍ਹਾ ਜਿਹਾ ਲੇਟ ਹੋ ਗਈ। ਤੇ ਅਸੀਂ ਬੱਸ 'ਤੇ ਗਏ ਸੀ ਜੀ, ਫਿਰ ਘਰੇ ਨਹੀਂ ਔਖਾ ਸੀ ਜੀ ਮੀਂਹ ਕਣੀ ਕਰਕੇ। ਤੇ ਫਿਰ ਮੈਂ ਤੇ ਗੁਰਸ਼ਰਨ ਬੱਸ 'ਤੇ ਚਲੇ ਗਏ ਸੀ। ਗੁਰਸ਼ਰਨ ਦਾ ਤਾਂ ਇਰਾਦਾ ਸੀ ਵੀ ਮੈਂ ਰਹਿਣਾ ਗਾ। ਇਹ ਕਹਿੰਦਾ ਮੰਮੀ ਜੇ ਤੂੰ ਰਹੇਂਗੀ ਮੈਂ ਫੇਰ ਰਹੂੰਗਾ। ਗੁਰਸ਼ਰਨ ਜੀ ਫਿਰ ਮੇਰੇ ਬਿਨਾਂ ਰਿਹਾ ਨਹੀਂ, ਕਿਉਂ ਭੂਆ ਜੀ ਆਈ ਹੋਈ ਸੀ। ਭੂਆ ਜੀ ਦਾ ਬੇਟਾ ਜਿਹੜਾ ਗੁਰਸ਼ਰਨ ਦਾ ਹਾਣ ਦਾ ਹੀ ਹੈਗਾ, ਛੋਟਾ ਇਹਦੇ ਨਾਲੋਂ, ਗੁਰਸ਼ਰਨ ਨਾਲੋਂ। ਤੇ ਉਹ ਕਹਿੰਦਾ ਵੀ ਮੈਂ ਤੇਰੇ ਨਾਲ ਰਹੂੰਗਾ, ਵੀ ਤੂੰ ਰਹਿ। ਇਹ ਕਹਿੰਦਾ ਮੈਂ ਰਹਿੰਦਾ ਨਹੀਂ ਹੈਗਾ। ਬਸ ਧੱਕੇ ਜੇ ਨਾਲ ਬਥੇਰਾ ਇਹਨੂੰ ਕਿਹਾ ਵੀ ਚੱਲ ਤੂੰ ਰਹਿ ਪਾ, ਕੱਲ੍ਹ ਨੂੰ ਆ ਜੀ। ਅੱਜ ਭੂਆ ਜੀ ਵਾਪਸ ਚਲੇ ਜਾਣਗੇ। ਤੇ ਇਹ ਕਹਿੰਦਾ ਮੈਂ ਰਹਿੰਦਾ ਨਹੀਂ ਮੰਮਾ, ਤੁਹਾਡੇ ਨਾਲ ਹੀ ਜਾਊਂਗਾ। ਤੇ ਗੁਰਸ਼ਰਨ ਵੀ ਆਪਣੇ ਨਾਲ ਵਾਪਸ ਆ ਗਿਆ। ਤੇ ਮੀਂਹ ਬਹੁਤ ਜ਼ਿਆਦਾ ਪਿਆ ਜੀ। ਕੱਲ੍ਹ ਜਦੋਂ ਅਸੀਂ ਧਨੌਲੇ ਗਏ ਉਸ ਟਾਈਮ ਵੀ ਬਹੁਤ ਜ਼ਿਆਦਾ ਮੀਂਹ ਸੀ ਤੇ ਬਾਹਲਾ ਜ਼ਿਆਦਾ ਮੀਂਹ ਪਈ ਜਾਂਦਾ ਸੀ ਜੀ। ਤੇ ਫਿਰ ਆਪਾਂ ਨੂੰ ਤਾਂਹੀਓ ਤਾਇਆ ਜੀ ਦਾ ਬੇਟਾ ਜਿਹੜਾ ਸੀ ਮੇਰਾ ਭਰਾ, ਉਹ ਆਪਾਂ ਨੂੰ ਛੱਡ ਗਿਆ, ਮੈਨੂੰ ਤੇ ਗੁਰਸ਼ਰਨ ਨੂੰ ਛੱਡ ਗਿਆ। ਤੇ ਉਹਨਾਂ ਟਾਈਮ ਹੀ ਮੁੜ ਗਿਆ ਵਿਚਾਰਾ, ਚਾਹ ਪਾਣੀ ਵੀ ਨਹੀਂ ਪੀਤਾ ਹੈਗਾ ਉਹਨੇ ਤਾਂ। ਤੇ ਬਹੁਤ ਜ਼ਿਆਦਾ ਮੀਂਹ ਪਿਆ ਜੀ ਇਸ ਤੋਂ ਬਾਅਦ, ਨਹੀਂ ਤਾਂ ਅਸੀਂ ਰਹਿ ਵੀ ਪੈਂਦੇ, ਸਾਨੂੰ ਫਿਰ ਘਰੇ ਔਖਾ ਸੀ ਜੀ ਮੰਮੀ ਨੂੰ, ਕਿਉਂ ਮੀਂਹ ਪੈਣ ਲੱਗ ਗਿਆ, ਫਿਰ ਧਾਰ ਦਾ ਔਖਾ ਸੀ ਤੇ ਮੱਝਾਂ ਦਾ ਵੀ ਔਖਾ ਹੀ ਸੀ ਜੀ। ਪਸ਼ੂ ਵੀ ਆਪਣੇ ਹੁਣ ਅੰਦਰ ਹੀ ਬੰਨੇ ਹੋਏ ਨੇ ਤੇ ਮੀਂਹ ਕਰਕੇ ਅੱਜ ਫਿਰ ਆਪਾਂ ਕੱਢੇ ਨਹੀਂ। ਰਾਤ ਵੀ ਪਈ ਗਿਆ ਮੀਂਹ ਤੇ ਗੜਿਆਂ ਗੁੜਿਆਂ ਤੋਂ ਤੇ ਜੀ ਆਪਣੇ ਬਚਤ ਆ ਗਈ, ਗੜੇ ਗੁੜੇ ਤਾਂ ਨਹੀਂ ਪਏ ਹੈਗੇ।
ਪਏ ਤਾਂ ਹੈਗੇ ਸੀ।
ਪਏ ਨਹੀਂ।
ਰਾਤ ਨੂੰ।
ਤੇ ਚਲੋ ਠੀਕ ਹੈ ਜੀ, ਇਸ ਤੋਂ ਬਾਅਦ ਮਿਲਾਂਗੇ ਆਪਾਂ ਤੁਹਾਨੂੰ, ਬਾਹਰਲਾ ਵਿਊ ਦਿਖਾਵਾਂਗੇ ਵੀ ਆਪਣੇ ਮੀਂਹ ਦਾ ਕਿਵੇਂ ਦਾ ਵਿਊ ਹੈਗਾ, ਕਿੰਨਾ ਕੁ ਮੀਂਹ ਪਿਆ, ਆਪਾਂ ਤੁਹਾਨੂੰ ਫੇਰ ਦਿਖਾਉਣੇ ਆਗੇ।
ਰਾਤ ਨੂੰ ਨਹੀਂ ਪਏ।
ਗੁਰਸ਼ਰਨ ਨੂੰ ਹੁਣ ਆਪਾਂ ਹੋਮਵਰਕ ਯਾਦ ਕਰਾਉਣ ਬਿਠਾਇਆ ਸੀ, ਕੰਮ ਯਾਦ ਕਰ ਲਾ, ਕਈ ਦਿਨ ਹੋ ਗਏ ਵੀ ਹੁਣ ਸਕੂਲ ਲੱਗਣ 'ਚ ਥੋੜ੍ਹੇ ਦਿਨ ਹੀ ਰਹਿ ਗਏ, ਚਲ ਹੋਮਵਰਕ ਕਰ ਲੂਗਾ। ਤੇ ਇਹ ਯਾਦ ਕਰਦਾ ਗਾ ਹੋਮਵਰਕ। ਇੱਕ ਅੱਜ ਮੇਰੀ ਅੱਖਾਂ ਜਿਹੀਆਂ ਦਰਦ ਕਰੀ ਜਾਂਦੀਆਂ, ਆਹ ਚੀਜ਼ ਬਹੁਤ ਜ਼ਿਆਦਾ ਦਰਦ ਕਰੀ ਜਾਂਦਾ, ਪਤਾ ਨਹੀਂ ਕੀ ਹੋ ਗਿਆ। ਇਸ ਤੋਂ ਬਾਅਦ ਮਿਲਾਂਗੇ ਜੀ। ਗੁਰਸ਼ਰਨ ਜਾਂਦਾ ਗਾ, ਅੱਜ ਇਹ ਪੜ੍ਹ ਕੇ ਦਿਖਾਊਗਾ। ਪੱਗ ਬੰਨਣ ਸਿੱਖ ਗਿਆ ਆਪਣਾ ਗੁਰਸ਼ਰਨ, ਆਪੇ ਪੱਗ ਬੰਨੀ ਆ ਗੁਰਸ਼ਰਨ ਨੇ।
ਪਾਪਾ ਵੀ ਆ ਗਏ। ਹਾਂ, ਦਸ ਵਜੇ, ਗਿਆਰਾਂ ਵਜੇ ਵਾਲੀ ਚਾਹ ਦਾ ਟਾਈਮ ਹੋ ਗਿਆ। ਗੁਰਸ਼ਰਨ ਕਹਿੰਦਾ ਪਾਪਾ ਆ ਗਿਆ ਜੀ, ਗਿਆਰਾਂ ਵਜੇ ਵਾਲੀ ਚਾਹ ਦਾ ਟਾਈਮ ਹੋ ਗਿਆ। ਤੇ ਕੱਲਾ ਗੁਰਸ਼ਰਨ ਰਹਿ ਗਿਆ ਨਹਾਉਣ ਤੋਂ ਅੱਜ, ਸਾਰੇ ਨਹਾ ਲਏ। ਅੱਜ ਮੁੜ ਆਉਣਗੇ ਟਰੈਕਟਰ ਫਤਿਹਗੜ੍ਹ ਸਾਹਿਬ ਵਾਲੇ। ਗੁਰਸ਼ਰਨ ਉਰੇ ਆ ਓਏ, ਉਰੇ ਆ। ਤੁਹਾਨੂੰ ਬਾਹਰਲਾ ਵਿਊ ਦਿਖਾਈਏ ਕਿਹੋ ਜਿਹਾ ਹੋਇਆ ਪਿਆ। ਆਹ ਦੇਖੋ ਜੀ, ਮੀਂਹ ਪੈ ਚੁੱਕਿਆ ਗਾ ਬਸ ਕਣਕਾਂ ਦੇ ਵਿੱਚ। ਆਹ ਜਿਹੜੀ ਆਪਣੇ ਮੂਹਰੇ ਸੁਪਰ ਸੀਟਰ ਵਾਲੀ ਆਹ ਆਹ ਸੁਪਰ ਸੀਟਰ ਵਾਲੀ 'ਚ ਨਹੀਂ ਪਾਣੀ ਖੜਾ ਹੈਗਾ, ਜਿਹੜੀ ਆਪਣੇ ਹੈਪੀ ਸੀਟਰ ਨਾਲ ਬੀਜੀ ਇਹਦੇ ਵਿੱਚ ਥੋੜ੍ਹਾ ਥੋੜ੍ਹਾ ਪਾਣੀ ਖੜ ਗਿਆ। ਆਹ ਬੈਠੀ ਆ ਸਾਡੀ ਨੂਰੀ ਜੀ। ਨੂਰੀ ਆਪਣੀ ਰਾਤ ਨੂੰ ਤਾਂ ਅੰਦਰ ਹੁੰਦੀ ਆ ਤੇ ਦਿਨੇ ਹੁਣ ਆਪਾਂ ਇਹਨੂੰ ਬਾਹਰ ਕੱਢਤਾ, ਪਿੰਜਰੇ 'ਚ ਬੈਠੀ ਹੈਗੀ ਨੂਰੀ। ਅੱਜ ਮੁੜ ਆਉਣਗੇ ਜੀ ਟਰੈਕਟਰ, ਅੱਜ ਟਰੈਕਟਰ ਟਰਾਲੀਆਂ ਮੁੜਨ ਲੱਗ ਜਾਣਗੀਆਂ ਫਤਿਹਗੜ੍ਹ ਸਾਹਿਬ ਤੋਂ ਜਿਹੜੇ ਵੀ ਗਏ ਹੋਏ ਨੇ ਸਰਹੰਦ। ਕੱਲ੍ਹ ਅਖੰਡ ਪਾਠਾਂ ਦੇ ਭੋਗ ਉੱਥੇ ਪੈ ਚੁੱਕੇ ਨੇ। ਗੁਰਸ਼ਰਨ ਦੇ ਡੈਡੀ ਨੇ ਵੀ ਜਾਣਾ ਸੀ ਜੀ, ਬਸ ਫਿਰ ਉਹਨਾਂ ਤੋਂ ਵਿਚਾਰਿਆਂ ਤੋਂ ਜਾਇਆ ਹੀ ਨਹੀਂ ਗਿਆ, ਕਿਉਂ ਮੇਰੇ ਤਾਇਆ ਜੀ ਉਹਨਾਂ ਦੀ ਡੈਥ ਹੋ ਗਈ ਅਤੇ ਉੱਧਰ ਜਾਣੇ ਕਰਕੇ ਜੀ ਫਿਰ ਅਤੇ ਉਹਦੇ ਭੋਗ ਸੀ ਜੀ ਮੰਗਲਵਾਰ, ਉਹਦੇ ਆਪਣੇ ਪਿੰਡੋਂ ਗਏ ਸੀ ਟਰੈਕਟਰ, ਉਹਦੀ ਮੇਰਾ ਭਰਾ ਵੀ ਉਹ ਸਵੇਰੇ ਸੱਤ ਵਜੇ ਚਲੇ ਗਏ ਸੀ, ਸਾਰੇ ਉੱਦਾਂ ਹੀ ਗਏ ਨੇ ਅਤੇ ਤਾਂ ਕਰਕੇ ਵੀ ਫਿਰ ਉਹ ਤੋਂ ਜਾਇਆ ਨਹੀਂ ਗਿਆ ਹੈਗਾ। ਅਤੇ ਇਸ ਤੋਂ ਬਾਅਦ ਜਿਹੜੇ ਦੂਜੇ ਟਰੈਕਟਰ ਆਪਣੇ ਪਿੰਡੋਂ ਵੀ ਗਏ ਨੇ, ਉਹ ਸਾਢੇ ਕੁ ਬਾਰਾਂ ਵਜੇ ਚਲੇ ਗਏ ਸੀ। ਫਿਰ ਕਿਉਂ ਜੀ ਕੰਮ ਧੰਦਾ ਹੋ ਗਿਆ ਨਾ, ਫਿਰ ਐਂ ਜ਼ਿੰਮੇਦਾਰੀ ਸਾਰੀ ਹੈ ਨਾ ਗੱਲ ਸੀ ਅਤੇ ਫਿਰ ਛੱਡ ਕੇ ਵੀ ਨਹੀਂ ਜਾਇਆ ਜਾਂਦਾ ਸੀ, ਅਤੇ ਤਾਂ ਕਰਕੇ ਜੀ ਫਿਰ ਇਹਨਾਂ ਤੋਂ ਜਾਇਆ ਨਹੀਂ ਗਿਆ ਹੈਗਾ। ਦੂਜੇ ਦਿਨ ਜੀ ਰੇਹ ਸਰਪੇ ਕਰਾਉਣ ਲੱਗ ਗਏ, ਉਹਨਾਂ ਦਾ ਸਾਰਾ ਕਣਕ ਰਹਿੰਦੀ ਸੀ ਸਰਪੇ ਕਰਾਉਣ ਵਾਲੀ, ਨਾਲੇ ਰੇਹ ਸਟਿਆਇਆ ਗਾ ਤਾਇਆ ਜੀ ਕੇ। ਅਤੇ ਚਲੋ ਕੋਈ ਗੱਲ ਨਹੀਂ ਹੈ ਨਾ ਜੀ। ਇਸ ਤੋਂ ਬਾਅਦ ਵੀ ਫਿਰ ਇਹਨਾਂ ਵਿਚਾਰ ਬਣਾਈ ਸੀ ਵੀ ਚੱਲ ਆਪਾਂ ਟ੍ਰੇਨ 'ਤੇ ਜਾ ਆਉਣੇ ਆਗੇ, ਅਤੇ ਬਸ ਫਿਰ ਵੀ ਨਹੀਂ ਜਾਏਗਾ। ਫਿਰ ਮੇਰੇ ਦਾਦਾ ਜੀ ਢਿੱਲੇ ਹੋ ਗਏ, ਮੈਨੂੰ ਉੱਧਰ ਜਾਣਾ ਪੈ ਗਿਆ ਅਤੇ ਉਹੀ ਗੱਲ ਜੰਨ ਚੱਲ ਰਲਿਆ ਨਹੀਂ ਹੋਇਆ ਸੀ ਐਤਕੀ। ਅਤੇ ਨਾਲੇ ਮੱਥਾ ਟੇਕ ਕੇ ਆਉਂਦੇ, ਚੱਲ ਨਾਲੇ ਨਾਲੇ ਜਾਏ ਆਉਂਦੇ। ਅਤੇ ਆਪਾਂ ਤੁਹਾਨੂੰ ਦਿਖਾਈਏ ਜੀ ਆਪਣਾ ਮੀਂਹ ਨਾਲ ਆਪਣੀ ਸਬਜ਼ੀ ਭਾਜੀ ਕਿਹੋ ਜਿਹੀ ਹੋਈ ਪਈ ਹੈਗੀ। ਦੇਖੋ ਜੀ ਆਪਣੀ ਪਾਲਕ, ਇਹ ਆਪਾਂ ਸਾਰੀ ਵੱਢ ਲਈ ਅਤੇ ਸਾਗ ਬਣਾਇਆ ਸੀ ਅਤੇ ਕੁਛ ਆਪਣੇ ਗਲੀ ਗੁਆਂਢ 'ਚੋਂ ਆਪਾਂ ਦੇਤੀ ਅਤੇ ਇਹ ਹਜੇ ਫੁੱਟਦੀ ਹੈਗੀ। ਅਤੇ ਧਨੀਆ ਵੀ ਆਪਣਾ ਹਜੇ ਇਹ ਵੀ ਜਰਾ ਫੁੱਟਣਾ ਜਿਹਾ ਸ਼ੁਰੂ ਹੋਇਆ ਸਾਰਾ। ਮੀਂਹ ਨੇ ਬਹੁਤ ਉਹ ਕਰਤਾ ਜੀ।
ਕਿਉਂ ਇੰਨੀ ਸੋਹਣੀਆਂ ਤਾਂ ਲੱਗਦੀਆਂ ਨੇ?
ਹੈਂ?
ਇੰਨੀਆਂ ਸੋਹਣੀਆਂ ਤਾਂ ਲੱਗਦੀਆਂ ਗ੍ਰੀਨ ਗ੍ਰੀਨ।
ਗ੍ਰੀਨ ਗ੍ਰੀਨ ਸਾਰਾ ਕੁਛ ਧੋਤਾ ਗਿਆ, ਰੇਤਾ ਰਾਵਾ ਸਾਰਾ ਕੁਛ ਲੈ ਗਿਆ। ਇਹ ਆਪਣੀ ਆਹ ਆ ਗਈ, ਆਹ ਮੇਥੀ ਆ ਆਪਣੀ। ਤੇ ਮੇਥੀ ਆਪਾਂ ਹੋਰ ਬੀਜੇ ਸੀ, ਉਹ ਵੀ ਨਹੀਂ ਹਰੇ ਹੋਏ। ਕੁੱਤੇ ਨਾ ਜੀ ਆਪਣੇ ਮੂਲੀਆਂ ਖਾਂਦੇ ਨੇ, ਪੱਟ ਦਿੰਦੇ ਨੇ ਤੇ ਸਾਰੇ ਮੱਧ ਤੇ। ਤੇ ਇਹ ਆਪਣੀ ਗੋਭੀ ਆ ਜੀ। ਗੋਭੀ ਤੇ ਵੀ ਆਪਣੇ ਹਜੇ ਫੁੱਲ ਨਹੀਂ ਆਉਣੇ ਸ਼ੁਰੂ ਹੋਏ ਹੈਗੇ। ਇਹ ਵੀ ਸਾਰਾ ਝਖੇੜਾ ਵਾਲਾ ਜ਼ਿਆਦਾ ਸੀ, ਸਾਰੇ ਪੱਤੇ ਪੁੱਤੇ ਜੇ ਤੋੜਤੇ, ਵਿੰਗੀ ਟੇਢੀ ਜਿਹੀ ਕਰੀ ਪਈ ਆ ਨੇ। ਹਵਾ ਬਾਹਲੀ ਤੇਜ਼ ਸੀ। ਆਹ ਆਪਾਂ ਪਿੱਛੇ ਲਾਈ ਸੀ ਜਿਹੜੀ ਹੋਰ ਗੋਭੀ ਹੈਗੀ, ਨਵੀਂ ਲਾਈ ਸੀ ਜਿਹੜੀ ਮਗਰੋਂ, ਇਹ ਹੁਣ ਚੱਲੀ ਆ। ਪੱਤ ਗੋਭੀ ਤਾਂ ਵਧੀਆ ਚੱਲ ਪਈ, ਜਿਹੜੇ ਫੁੱਲ ਗੋਭੀ ਸੀ ਇਹ ਸਾਰੀਆਂ ਦੋ ਵੱਟਾਂ ਤੇ ਇਹ ਨਹੀਂ ਹਰੀ ਹੋਈ ਹੈਗੀ। ਪੱਤ ਗੋਭੀ ਤਾਂ ਵਧੀਆ ਚੱਲ ਪਈ ਆ ਸਾਰੀ। ਇਹ ਹੈ ਜੀ ਆਪਣੀ ਸਬਜ਼ੀ ਭਾਜੀ। ਗਾਜਰਾਂ ਆਪਣੇ ਉੱਧਰਲੀ ਸਾਈਡ ਲਾਈਆਂ ਹੋਈਆਂ ਨੇ, ਸਲਗਮ, ਗਾਜਰਾਂ, ਲਸਣ ਵਗੈਰਾ। ਇੱਧਰ ਧੁੱਪ ਘੱਟ ਆਉਂਦੀ ਆ, ਤਾਂ ਕਰਕੇ ਜੀ ਆਪਾਂ ਉੱਧਰ ਲਾਤੀਆਂ ਸੀ ਸਬਜ਼ੀ ਭਾਜੀ। ਤੇ ਇੰਨਾ ਜ਼ਿਆਦਾ ਮੀਂਹ ਤਾਂ ਨਹੀਂ ਹੈਗਾ ਵੈਸੇ, ਹੈਗਾ ਬਹੁਤ ਸੀ, ਪਰ ਧਰਤੀ ਨੇ ਸੋਖਤ ਕਰ ਲਿਆ, ਪਾਣੀ ਨਹੀਂ ਖੜਿਆ ਹੈਗਾ ਕਿਸੇ ਵੀ ਕਣਕ 'ਚ।
ਆ ਕਿੰਨਾ ਖੜਾ ਇੱਥੇ।
ਕਿੱਥੇ? ਪਰ ਹਾਂ, ਹੁਣ ਤਾਂ ਕਾਗਜ਼ 'ਤੇ ਤਾਂ ਖੜੂਗਾ। ਹਾਂ ਆ ਪਾਥੀਆਂ ਪੱਥੀਆਂ ਸੀ, ਇਹਨਾਂ ਦਾ ਵੀ ਬੁਰਾ ਹਾਲ ਹੋ ਗਿਆ। ਮੀਂਹ ਨੇ ਕੁਛ ਨਹੀਂ ਕਰਨ ਦਿੱਤਾ। ਹਲੇ ਇੱਧਰ ਇਹ 'ਚ ਪਾਣੀ ਖੜਾ, ਹੈਪੀ ਸੀਟਰ ਵਾਲੀ 'ਚ
ਅਖਤਾਰ ਚ ਵੀ ਖੜਾ।
ਪਾਣੀ ਪਾਣੀ ਖੜਾ ਵਾ। ਐਂ ਤਾਂ ਹੁਣ ਚਾਰ ਵਾਲੇ ਟੋਏ 'ਚ ਵੀ ਖੜੂਗਾ ਥੋੜ੍ਹਾ ਬਹੁਤਾ ਤਾਂ। ਇਹ ਹੈ ਜੀ ਆਪਣੀ ਕਣਕ, ਆਪਣੀ ਕਣਕ ਬਹੁਤ ਵਧੀਆ ਹੋਈ ਆ ਹਰੀ। ਪਾਣੀ ਲਾਤਾ ਸੀ, ਇਹ ਤੋਂ ਬਾਅਦ ਰੱਬ ਨੇ ਮੀਂਹ ਪਾਉਣਾ ਸ਼ੁਰੂ ਕਰਤਾ।
ਇੱਥੇ ਵੀ ਪਾਣੀ ਖੜਾ।
ਇੱਥੇ ਆਪਾਂ ਲਾਏ ਸੀ ਮਟਰ ਲਾਏ ਸੀ, ਨਾਲੇ ਉਹ ਲਾਏ ਸੀ ਛੋਲੇ ਲਾਏ ਸੀ, ਕਾਲੇ ਛੋਲੇ ਤੇ ਇਹ ਵੀ ਆਪਣੇ ਘੱਟ ਹੀ ਹਰੇ ਹੋਏ ਨੇ। ਮੀਂਹ ਨਹੀਂ ਪੈਣੋਂ ਹਟਿਆ ਬਸ ਜੀ ਉੱਦਾਂ ਦਾ। ਪਹਿਲਾਂ ਪੈ ਗਿਆ ਜਿੱਦਾਂ ਤਾਇਆ ਜੀ ਦਾ ਭੋਗ ਤੋਂ ਇੱਕ ਦਿਨ ਪਹਿਲਾਂ, ਤੇ ਇਸ ਤੋਂ ਬਾਅਦ ਫੇਰ ਪੈਣਾ ਸ਼ੁਰੂ ਹੋ ਗਿਆ। ਭਾਈ ਪੜ੍ਹ ਲਾ ਹੁਣ ਤੂੰ, ਹੈਂ
ਪੜਨ ਜਾਣਾ ਚਲੋ।
ਕਾਈ ਟਾਈਮ ਪੂਰਾ ਕਰੇਗਾ, ਕੁਛ ਕਰ ਲਾ ਯਾਦ।
ਬਾਏ ਬਾਏ ਬਾਏ।
ਚਲੋ ਠੀਕ ਆ ਜੀ, ਹੁਣ ਆਪਾਂ ਤੁਹਾਨੂੰ ਇਸ ਤੋਂ ਬਾਅਦ ਮਿਲਾਂਗੇ। ਤੇ ਇੰਨਾ ਕੁ ਤੁਹਾਨੂੰ ਆਪਾਂ ਅਪਡੇਟ ਦੇਤੀ। ਲਓ ਜੀ, ਹੁਣ ਆਪਾਂ ਸੰਨੀ ਲਾ ਦਈਏ। ਆਪਣੀਆਂ ਮੱਝਾਂ ਅੰਦਰ ਖੜੀਆਂ ਨੇ, ਸਵਾ ਦੋ ਵੱਜ ਗਏ। ਸੁੱਕੀ ਪਈ ਆ ਵਿੱਚੋਂ ਫੀਡ, ਪਾਣੀ ਘੱਟ ਪਾਇਆ, ਤੱਤਾ ਪਾਣੀ ਲੈ ਕੇ ਆਉਂਦੀ।
ਕੱਲੀ ਫੀਲ ਸੰਨੀ ਦਿਖਾ। ਐ ਰਲਦੀ ਆ ਜੀ ਸੰਨੀ, ਇਹਨੂੰ ਕਹਿੰਦੇ ਨੇ ਸੰਨੀ ਰਲਾਉਣਾ। ਇੱਕ ਟਾਈਮ ਆਪਾਂ ਸੰਨੀ ਪਾਉਣੇ ਹੀ ਪਾਉਣੇ ਆ, ਚਾਹੇ ਮੀਂਹ ਪੈਂਦਾ, ਚਾਹੇ ਠੰਡ ਆ, ਚਾਹੇ ਕੁਛ ਆ, ਚਾਹੇ ਕਿਤੇ ਰਿਸ਼ਤੇਦਾਰੀ 'ਚ ਕਿਉਂ ਨਾ ਗਈ ਹੋਵੇ, ਆ ਕੇ ਸੰਨੀ ਰਲਾ। ਬਸ ਸਲਾਬੀ ਜੀ ਆ, ਖੁਰਲੀਆਂ ਸਲਾਬੀਆਂ ਨੇ ਅੱਜ, ਉਹਨਾਂ ਨਾਲ ਸਲਾਬੀ ਹੋ ਗਈ। ਢਾਈ ਵਜੇ ਨਾਲ ਹੋ ਗਿਆ, ਸੰਨੀ ਲਾ ਕੇ ਬੰਨ ਦੀਏ। ਧਰ ਦੇ, ਉਹ ਤੱਤਾ ਹੋ ਜਾਊਗਾ, ਧਰ ਦੇ।
ਤੇ ਮੈਂ ਗਿੱਲਾ ਗਿੱਲਾ ਹੋਇਆ ਪਿਆ ਥਾਂ।
ਹੋਰ ਸੁੱਕੇ ਹੀ ਨਹੀਂ, ਮੀਂਹ ਤਾਂ ਹਟਦਾ ਨਹੀਂ ਹੁਣ। ਰੱਬ ਨੇ ਝੜੀ ਲਾ ਰੱਖੀ ਆ ਮੀਂਹ ਦੀ ਤਾਂ, ਮੌਸਮ ਖਰਾਬ ਕਰੀ ਬੈਠਾ ਰੱਬ। ਉਧਰ ਕਹਿੰਦੇ ਨੇ ਮਲੇਰਕੋਟਲੇ ਸਾਈਡ ਤੇ ਗੜੇ ਗੁੜੇ ਪੈ ਗਏ, ਵੈਸੇ ਆਪਣੇ ਗਲੀ ਤਾਂ ਸੌਖਾ ਗਈ, ਇੱਧਰ ਤਾਂ ਨਹੀਂ ਪਏ ਹੈਗੇ।
ਪਰ ਕੱਲ ਪਏ ਤਾਂ ਹੈਗੇ ਆ।
ਲੋਕਾਂ ਭਿਉਂਦੀਆਂ ਨੇ ਪਏ। ਖੁਰਲੀਆਂ ਗਿੱਲੀਆਂ ਨੇ, ਸਲਾਬੀ ਹੋ ਗਈ। ਫੀਡ ਘੱਟ ਭਿੱਜੀ ਸੀ ਅਜੇ, ਹੁਣੇ ਭਿਉਂਤੀ ਸੀ। ਪਹਿਲਾਂ ਪੈ ਗਏ, ਠੰਡ ਵਾਲੀ ਸੀ। ਕੋਈ ਕੰਮ ਧੰਦਾ ਤਾਂ ਹੁਣ ਹੁੰਦਾ ਨਹੀਂ ਮੀਂਹ ਕਣੀ ਚ।
ਇੰਨੀ ਥੋੜੀ।
ਹੁਣ ਪਾਵਾਂਗੇ, ਹੈ ਨਹੀਂ ਚਾਰ, ਉਹ ਤਾਂ ਲਿਆਵਾਂਗੇ ਅੰਦਰੋਂ, ਲਿਆਉਣ ਵਾਲਾ ਪਿਆ ਆ। ਕਿਸੇ ਨਾ ਚੱਕੀ ਬੈਠ ਜਾ ਪੁੱਤ, ਇੱਦਾਂ ਕਰ।
ਜਮੀ ਖੁੰਝੇ ਚ ਕਰੋਗੇ।
ਆਹ ਕੱਟੀ ਆਪਣੀ ਜੀ, ਇਹਦਾ ਹੈਗਾ ਪਿਛਲੇ ਸਾਲ ਦਾ ਅੱਸੂ ਦਾ ਜਨਮ, ਤੇ ਆਹ ਕੱਟੀ ਦਾ ਹੈਗਾ ਗਾ ਭਾਦੋਂ ਦਾ ਜਨਮ। ਤੇ ਇਹਦੀ ਗਰੋਥ ਦੇਖ ਲਓ ਤੇ ਤੁਸੀਂ ਉਹਦੀ ਗਰੋਥ ਦੇਖ ਲਓ। ਆਹ ਇੱਕ ਮਹੀਨਾ ਉਹਦੇ ਨਾਲੋਂ ਵੱਡੀ ਆ, ਉਹ ਇੱਕ ਮਹੀਨਾ ਛੋਟੀ ਆ। ਇਹ ਸੰਭਾਲ ਦਾ ਫਰਕ ਪੈਂਦਾ, ਆਪਾਂ ਦੁੱਧ ਵਧੀਆ ਛੱਡ ਦਿੰਦੇ ਹਾਂ ਜੀ। ਹੁਣ ਆਪਣਾ ਮੱਝਾਂ ਸੂੰਦੇ ਨੇ ਆਪਾਂ ਮਹੀਨਾ ਤਾਂ ਉਹਨੂੰ ਕਚਰੂੰਡਾ ਕਰਤਾ।
ਮੱਝ ਰਿੰਗੀ ਜਾਂਦੀ ਸੀ, ਇਹਨੂੰ ਲੱਗਿਆ ਮੱਝ ਹੈਗੀ ਇੱਧਰ ਕੋਈ। ਉੱਧਰ ਜਾ ਕੇ ਉੱਧਰ ਮੱਝ ਰਿੰਗੀ ਜਾਂਦੀ ਸੀ, ਇਹਨਾਂ ਨੂੰ ਪਤਾ ਨਹੀਂ ਸੀ।
ਇੱਧਰ ਕਰ ਲਾ। ਹੁਣ।
ਹਾਂ, ਇਹ ਹੈਗੀ ਸ਼ੂਨ ਵਾਲੀ।
ਹੁਣ।
ਅੰਦਰ ਦਿਖਾਈਏ ਜੀ ਤੁਹਾਨੂੰ ਗੰਦ। ਇਹ ਆਉਂਦਾ।
ਉਹ ਚਾਹ ਪੀ ਰਿਹਾ ਜੀ ਪਾਪਾ ਆਪਣਾ। ਦੇਖੋ ਥਾਲ 'ਚ ਕੀ ਕਰਿਆ। ਆਹ ਦੇਖ, ਆਹ ਕੋਈ ਬੈਠੇ, ਆਹ ਕੋਈ ਬੈਠੇ ਆਦਾ। ਚਾਹ ਪਾਈ ਦੇਖੋ ਉਹਦੇ ਵਿੱਚ ਹੋਈ ਪਈ।
ਆਹ ਗੋਭੀ ਜੀ ਆਪਾਂ ਨੂੰ ਕੋਟ ਦੁਨੀਆ ਲਿਆਏ ਆਪਾਂ ਕੱਲ, ਮੰਮੀ ਨੇ ਦੇਤੀ। ਅੱਜ ਆਪਾਂ ਇਹਦੀ ਸਬਜ਼ੀ ਬਣਾਵਾਂਗੇ ਗੋਭੀ ਦੀ।
ਨੀ ਅੱਖ ਦੀ ਮੋਟੀ ਤੇ ਨਾਲ ਰੱਖ ਦੇ।
ਆਹ ਗਾਜਰਾਂ ਲਿਆਏ ਸੀ ਆਪਾਂ, ਆਹ ਗਾਜਰਾਂ ਨੇ, ਬਹੁਤ ਵਧੀਆ ਗਾਜਰਾਂ ਹੋ ਗਈਆਂ ਉਹਨਾਂ ਦੇ ਤਾਂ ਮੋਟੀਆਂ ਮੋਟੀਆਂ, ਗਜਰੇਲੇ ਵਾਲੀਆਂ ਗਾਜਰਾਂ ਨੇ ਜਮਾਂ। ਤੇ ਚਲੋ ਆਪਾਂ ਗੋਭੀ ਦੀ ਸਬਜ਼ੀ ਬਣਾਵਾਂਗੇ। ਹੁਣ ਆਪਾਂ ਰੋਟੀ ਟੁੱਕ ਖਾ ਲਈਏ, ਪਸ਼ੂ ਆਪਾਂ ਬੰਨ੍ਹ ਤੇ ਸਾਰੇ ਮੱਝਾਂ। ਲਓ ਜੀ, ਆਪਾਂ ਗੋਭੀ ਦੀ ਸਬਜ਼ੀ ਬਣਾਈ ਹੈ ਅੱਜ, ਕੰਮ ਧੰਦੇ ਕਰ ਲਏ ਤੇ ਹੁਣ ਆਪਾਂ ਧਾਰਾਂ ਚੋਣੇ ਆਗੇ। ਤੇ ਵਿੱਚ ਦੀ ਆਪਣੇ ਰਿਸ਼ਤੇਦਾਰ ਆ ਗਏ ਸੀ, ਆਪਾਂ ਤੋਂ ਵੀਡੀਓ ਜਿਹੜੀ ਉਸ ਟਾਈਮ ਨਹੀਂ ਬਣਾਈ ਗਈ ਹੈਗੀ। ਤੇ ਅੱਜ ਤਾਂ ਵਧੀਆ ਰਿਹਾ ਹੈਗਾ ਜੀ ਮੌਸਮ। ਹਾਂਜੀ, ਵਿੱਚ ਦੀ ਜਿਹੜੇ ਆਪਣੇ ਰਿਸ਼ਤੇਦਾਰ ਆ ਗਏ ਸੀ ਤੇ ਆਪਾਂ ਉਸ ਟਾਈਮ ਵੀਡੀਓ ਨਹੀਂ ਬਣਾਈ ਗਈ ਹੈਗੀ। ਤੇ ਮੌਸਮ ਵਧੀਆ ਰਿਹਾ ਜੀ, ਅੱਜ ਮੀਂਹ ਨਹੀਂ ਪਿਆ ਹੈਗਾ, ਅੱਜ ਤਾਂ ਵਧੀਆ ਮੌਸਮ ਹੈਗਾ। ਤੇ ਊਂ ਬੱਦਲ ਤਾਂ ਬਹੁਤ ਨੇ, ਬੱਦਲਵਾਈ ਤਾਂ ਬਹੁਤ ਹੋਈ ਪਈ ਹੈਗੀ। ਤੇ ਜੇ ਆਪਾਂ ਸਬਜ਼ੀ ਬਣਾ ਲਈ, ਆਟਾ ਗੁੰਨ ਲਿਆ ਤੇ ਹੁਣ ਆਪਾਂ ਬਸ ਧਾਰਾਂ ਚੋਣ ਜਾਂਦੇ ਹੈਗੇ, ਪੰਜ ਵੱਜ ਗਏ ਟਾਈਮ। ਤੇ ਅੱਜ ਆਪਾਂ ਗੋਭੀ ਦੀ ਸਬਜ਼ੀ ਬਣਾਈ ਹੈਗੀ, ਕੱਲ੍ਹ ਪਿੰਡੋਂ ਲੈ ਕੇ ਆਏ ਸੀ ਜਿਹੜੀ ਆਪਾਂ ਗੋਭੀ, ਤੇ ਉਹਦੀ ਸਬਜ਼ੀ ਬਣਾਈ ਹੈ। ਉੱਥੇ ਆਪਣੇ ਵਧੀਆ ਕੋਟ ਦੋਨਾਂ ਦੇ ਵਧੀਆ ਹੋਈ ਪਈ ਆ ਗੋਭੀ। ਹਜੇ ਆਪਣੀ ਗੋਭੀ ਤੇ ਫੁੱਲ ਨਹੀਂ ਹਜੇ ਆਏ ਹੈਗੇ, ਊਂ ਵੈਸੇ ਵਧੀਆ ਹੋਈ ਪਈ ਆ ਊਂ ਤਾਂ, ਪਰ ਫੁੱਲ ਨਹੀਂ ਹਜੇ ਆਏ ਹੈਗੇ। ਹਾਂਜੀ, ਚਲੋ ਹੁਣ ਆਪਾਂ ਤਾਂ ਵੀਡੀਓ ਦਾ ਕਰਨ ਲੱਗੇ ਐਂਡ। ਜੇਕਰ ਵੀਡੀਓ ਚੰਗੀ ਲੱਗਦੀ ਹੈ ਤਾਂ ਉਹਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ ਜੀ, ਤੇ ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ। ਤੇ ਤੁਹਾਡੇ ਸਾਡੇ ਬਲੌਗ ਤੁਹਾਨੂੰ ਕਿਹੋ ਜਿਹੇ ਲੱਗਦੇ ਨੇ, ਪਲੀਜ਼ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ। ਤੇ ਚਲੋ ਠੀਕ ਹੈ ਜੀ, ਮਿਲਦੇ ਆਪਾਂ ਕਿਸੇ ਨਿਊ ਬਲੌਗ ਦੇ ਨਾਲ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਤੁਹਾਡਾ ਬਹੁਤ ਜ਼ਿਆਦਾ ਧੰਨਵਾਦ ਜੀ। Bye bye.